ਅੱਜ ਆਪਾਂ ਨਾ ਅਕਾਲੀ ਦਲ ਦੇ ਨਾਲ ਜੁੜੀਆਂ ਹੋਈਆਂ ਦੋ ਖਬਰਾਂ ਕਰਨੀਆਂ ਨੇ, ਇੱਕ ਅਕਾਲੀ ਦਲ ਦੇ ਨਾਲ ਜੁੜੀ ਹੋਈ, ਇੱਕ ਸੁਧਾਰ ਲਹਿਰ ਦੇ ਨਾਲ ਜੁੜੀ ਹੋਈ ਖਬਰ। ਪਹਿਲਾਂ ਆਪਾਂ ਅਕਾਲੀ ਦਲ ਤੋਂ ਸ਼ੁਰੂ ਕਰਦੇ ਹਾਂ। ਉਧਰ ਅਸਤੀਫੇ ਜਿਹੜੇ ਸੀ ਉਹਨਾਂ ਤੇ ਗੱਲਬਾਤ ਜੋ ਹੋਣੀ ਸੀ, ਉਹਨਾਂ ਤੇ ਜੋ ਫੈਸਲੇ ਹੋਣੇ ਸੀ, ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਮੋਹਲਤ ਮਿਲ ਗਈ ਆ। ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ? ਇਹ ਪੋਜ਼ਿਟਿਵ ਪੱਖ ਹੋ ਸਕਦਾ ਅਕਾਲੀ ਦਲ ਵਾਸਤੇ? ਜੀ।
ਕਿ ਦੇਖੋ, ਜੋ ਮੋਹਲਤ ਮੰਗੀ ਗਈ ਸੀਗੀ ਅਕਾਲੀ ਦਲ ਵੱਲੋਂ, ਉਹ ਇਸੇ ਕਰਕੇ ਸ਼ਾਇਦ ਕਿਉਂਕਿ ਇੱਕ ਸੰਵਿਧਾਨਕ ਸੰਕਟ ਉਹਨਾਂ ਨੂੰ ਨਜ਼ਰ ਆ ਰਿਹਾ ਵਾ।
ਜੀ।
ਦੋ ਪਹਿਲੂ ਹੈ ਨਾ, ਇੱਕ ਤੇ ਹੈ ਕਿ ਧਾਰਮਿਕ ਤੌਰ ਤੇ ਜੇ ਤੁਸੀਂ ਦੇਖੋਗੇ ਤਾਂ ਬਹੁਤ ਸਾਰੇ ਲੀਡਰ ਉਹਨਾਂ ਦੇ ਸਜ਼ਾ ਕਹਿ ਲਓ ਜਾਂ ਤਨਖਾਹ ਕਹਿ ਲਓ ਕਿ ਉਹਨੂੰ ਭੁਗਤਣ ਦੇ ਵਿੱਚ ਰੁੱਝੇ ਹੋਏ ਆ।
ਜੀ।
ਦੂਜੇ ਪਾਸੇ ਇੱਕ ਹੋਰ ਵੀ ਸੋਚ ਵਿਚਾਰਨ ਦਾ ਵਿਸ਼ਾ ਇਹਨਾਂ ਵਾਸਤੇ ਇਹ ਆ ਕਿ ਜਦੋਂ ਟੀਐਨ ਸੈਸ਼ਨ ਦਾ ਦੌਰ ਆਇਆ ਤਾਂ ਉਹਨਾਂ ਨੇ ਇਹ ਚੀਜ਼ ਜ਼ਰੂਰੀ ਕਰ ਦਿੱਤੀ ਕਿ ਤੁਹਾਨੂੰ ਧਰਮ ਨਿਰਪੱਖ ਵੈਲਿਊਜ਼ ਦਾ ਪਾਲਣ ਕਰਨਾ ਪਊਗਾ, ਅੰਡਰਟੇਕਿੰਗ ਦੇਣੀ ਪਊਗੀ।
ਹੂੰ। ਜੀ।
ਹੁਣ ਤੁਸੀਂ ਭਾਜਪਾ ਜਿਹੜੀ ਕਿ ਆਪਾਂ ਦੇਖਦੇ ਹਾਂ ਕਿ ਉਹਦੀ RSS ਦੀ ਜਿਹੜੀ ਆਈਡੀਓਲੋਜੀ ਆ, ਉਹ ਬਿਲਕੁਲ ਜਿੱਦਾਂ ਕਹਿ ਲਓ ਕਿ ਹਨਾ ਵੰਡ ਪਾਉ ਟਾਈਪ ਦੀ ਆ।
ਹੂੰ ਹੂੰ।
ਉਹਨਾਂ ਦੇ ਲੀਡਰ ਸ਼ਰੇਆਮ ਕਹਿ ਦਿੰਦੇ ਨੇ ਕਿ ਇਹ ਜਿਹੜਾ ਸੈਕੂਲਰ ਸ਼ਬਦ ਹੈ, ਧਰਮ ਨਿਰਪੱਖ ਸ਼ਬਦ ਆ, ਇਹਨੂੰ ਸੰਵਿਧਾਨ ਦੇ ਵਿੱਚੋਂ ਹਟਾ ਦੇਣਾ ਚਾਹੀਦਾ ਹੈ।
ਜੀ। ਹੂੰ।
ਪਰ ਜਦੋਂ ਤੁਸੀਂ ਉਹਨਾਂ ਦਾ ਪਾਰਟੀ ਦਾ ਸੰਵਿਧਾਨ ਚੁੱਕ ਕੇ ਵੇਖੋਗੇ ਤਾਂ ਉਹਦੇ 'ਚ ਉਹ ਖੁਦ ਧਰਮ ਨਿਰਪੱਖਵਾਦ ਹੋਣ ਦਾ ਦਾਅਵਾ ਕਰਦੇ ਆ ਜਾਂ ਕਹਿ ਲਓ ਸਹਿਮਤੀ ਦਿੰਦੇ ਆ।
ਜੀ। ਬਿਲਕੁਲ।
ਤਾਂ ਹੁਣ ਇਹ ਚੀਜ਼ ਜਿਹੜੀ ਹੈ ਸਰ, ਉਹਨੂੰ ਇਸ ਤਰ੍ਹਾਂ ਤੁਸੀਂ ਦੇਖੋ ਕਿ ਅਕਾਲੀ ਦਲ ਬਾਦਲ ਮੰਨ ਲਓ ਜੇ ਠੀਕ ਹੈ, ਧਾਰਮਿਕ ਤੌਰ ਤੇ ਤਾਂ ਜੋ ਮਰਿਆਦਾ ਹੈ, ਪਰੰਪਰਾ ਹੈ, ਉਹਦਾ ਪਾਲਣ ਉਹਨਾਂ ਵਾਸਤੇ ਲਾਜ਼ਮੀ ਹੈ।
ਹੂੰ। ਜੀ।
ਪਰ ਸੰਵਿਧਾਨਕ ਤੌਰ ਤੇ ਮੰਨ ਲਓ ਜੇ ਕੋਈ ਧਾਰਮਿਕ ਸ਼ਖਸੀਅਤ ਇਸ ਤਰ੍ਹਾਂ ਦਾ ਆਦੇਸ਼ ਦਿੰਦੀ ਹੈ ਜਾਂ ਸੰਸਥਾ ਆਦੇਸ਼ ਦਿੰਦੀ ਹੈ, ਉਹਦਾ ਉਹ ਪਾਲਣ ਕਰਦੇ ਆ, ਤਾਂ ਫਿਰ ਇਹਦਾ ਮਤਲਬ ਇਹ ਆ ਕਿ ਜੋ ਉਹਨਾਂ ਦੀ ਅੰਡਰਟੇਕਿੰਗ ਹੈ ਜਾਂ ਤਕਨੀਕੀ ਤੌਰ ਤੇ, ਤਾਂ ਉਹ ਫਿਰ ਕੀ ਹੋ ਗਿਆ, ਧਰਮ ਦਾ ਦਖਲ ਹੋ ਗਿਆ ਸਾਹਿਬ।
ਹੂੰ। ਜੀ। ਹੂੰ। ਹੂੰ। ਜੀ। ਦਖਲ ਹੋ ਗਿਆ, ਬਿਲਕੁਲ ਜੀ।
ਤਾਂ ਇਸ ਪੱਖ ਤੋਂ ਵੀ ਜੇ ਆਪਾਂ ਵੇਖੀਏ ਤਾਂ ਮੇਰੇ ਖਿਆਲ ਦੇ ਨਾਲ ਬਈ ਇਹ ਸੋਚਣ ਵਿਚਾਰਨ ਦਾ ਵਿਸ਼ਾ ਹੋਊਗਾ, ਕਿਉਂਕਿ ਇਹਦੀ ਮਿਸਾਲ ਇੱਕ ਤੁਹਾਨੂੰ ਮਿਲੇਗੀ ਜਿਸ ਵੇਲੇ ਇਹਨਾਂ ਨੇ ਵਿਰਸਾ ਸਿੰਘ ਵਲਟੋਹਾ ਦਾ ਅਸਤੀਫਾ ਕਹਿ ਲਓ ਕਿ ਦਵਾ ਲਿਆ, ਤਾਂ ਉਹਦੇ ਵਿੱਚ ਕੀ ਸੀਗਾ ਕਿ Akal Takht Sahib ਤੋਂ ਇਹ ਫਰਮਾਨ ਆਇਆ ਸੀਗਾ, ਇਹ ਆਦੇਸ਼ ਆਇਆ ਸੀਗਾ ਕਿ ਇਹਨਾਂ ਨੂੰ ਪਾਰਟੀ ਚੋਂ ਐਕਸਪੈਲ ਕਰੋ, ਕੱਢੋ।
ਹੂੰ। ਹੂੰ। ਜੀ। ਹੂੰ। ਜੀ।
ਹੁਣ ਉਸ ਫੈਸਲੇ ਨੂੰ ਲਾਗੂ ਜੇ ਕਰਦੇ ਤਾਂ ਐਨ.ਕੇ. ਸ਼ਰਮਾ ਨੇ ਕਿਹਾ ਕਿ ਅਸੀਂ ਸਾਰੀ ਰਾਤ ਇਸ ਗੱਲ ਤੇ ਮੰਥਨ ਕੀਤਾ ਕਿ ਜੇਕਰ ਇਸ ਹੁਕਮ ਨੂੰ ਲਾਗੂ ਕਰਦੇ ਆ ਤਾਂ ਸਾਡੀ ਜਿਹੜੀ ਰਜਿਸਟ੍ਰੇਸ਼ਨ ਆ ਉਹਦੇ ਤੇ ਖਤਰਾ ਪੈਦਾ ਹੋ ਜਾਏਗਾ।
ਜੀ ਬਿਲਕੁਲ।
ਤਾਂ ਖੈਰ ਇਹ ਜਿਹੜੀ ਮੋਹਲਤ ਆ ਇਹਨਾਂ ਵਾਸਤੇ ਇੱਕ ਰਾਹਤ ਵਕਤੀ ਤੌਰ ਤੇ ਤਾਂ ਹੈ, ਪਰ ਅੱਗੋਂ ਇਹਨਾਂ ਨੂੰ ਇਹਨਾਂ ਦੋਹਾਂ ਹੀ ਸੰਕਟਾਂ ਦੇ ਨਾਲ ਇਹ ਦੋ ਚਾਰ ਹੋਣਾ ਪਏਗਾ, ਇੱਕ ਤਾਂ ਸੰਵਿਧਾਨਕ ਪੱਖ ਤੋਂ ਤੇ ਦੂਸਰੇ ਧਾਰਮਿਕ ਪੱਖ ਤੋਂ।
ਜੀ। ਬਿਲਕੁਲ
ਜੇ ਹੁਣ ਲਾਗੂ ਨਹੀਂ ਕਰਦੇ ਤਾਂ ਇਧਰੋਂ ਜਾਂਦੇ ਆ, ਜੇ ਲਾਗੂ ਕਰਦੇ ਆ ਤਾਂ ਸ਼ਾਇਦ ਕੱਲ ਨੂੰ ਜੇ ਸ਼ਿਕਾਇਤ ਹੁੰਦੀ ਆ ਤਾਂ ਉਹਦੇ ਵਿੱਚ ਫਸ ਵੀ ਸਕਦੇ ਆ ਸਰ।
ਜੀ, ਫਸ ਵੀ ਸਕਦੇ, ਬਿਲਕੁਲ ਬਿਲਕੁਲ।
ਜੀ ਜੀ
ਮਿੰਟੂ ਜੀ, ਨਾਲ ਹੀ ਆਪਾਂ ਗੱਲਬਾਤ ਕਰ ਰਹੇ ਸੀ ਸੁਧਾਰ ਲਹਿਰ ਵਾਲੀ, ਉਧਰੋਂ ਵੀ ਖਬਰ ਆ ਰਹੀ ਹੈ ਕਿ ਇੱਕ ਮੀਟਿੰਗ ਦੇ ਵਿੱਚ ਕਹਿ ਲਓ ਜਾਂ ਇੱਕ ਇਕੱਠ ਦੇ ਵਿੱਚ ਉਹਨਾਂ ਨੇ ਆਪਸ ਦੇ ਵਿੱਚ ਫੈਸਲਾ ਕੀਤਾ ਕਿ ਅਸੀਂ ਸੁਧਾਰ ਲਹਿਰ ਨੂੰ ਭੰਗ ਕਰ ਰਹੇ ਹਾਂ, ਤੇ ਉਹਦੇ ਨਾਲ ਵੀ ਅਕਾਲੀ ਦਲ ਨੂੰ ਫਾਇਦਾ ਹੋ ਸਕਦਾ ਹੈ ਜੀ। ਇੱਕ ਪਹਿਲ ਕਹਿ ਸਕਦੇ ਹਾਂ ਆਪਾਂ ਇਸ ਨੂੰ ਇਕਜੁੱਟਤਾ ਦੀ।
ਦੇਖੋ ਉਹਦੇ 'ਚ ਕੀ ਆ ਕਿ ਹੁਣ ਸੁਧਾਰ ਲਹਿਰ ਵਾਲਿਆਂ ਨੇ ਫੈਸਲਾ ਕਰ ਲਿਆ, ਕਿਉਂਕਿ ਉਹਨਾਂ ਨੇ ਐਲਾਨ ਕੀਤਾ ਹੋਇਆ ਸੀਗਾ ਕਿ ਅਸੀਂ 9 ਤਰੀਕ ਨੂੰ ਫੈਸਲਾ ਲੈ ਲਵਾਂਗੇ।
ਜੀ।
ਕਿਉਂਕਿ ਆਦੇਸ਼ ਕੀ ਹੈ? ਆਦੇਸ਼ ਇਹ ਆ ਨਾ ਕਿ ਬਈ ਜਿਹੜੇ ਤੁਸੀਂ ਅੱਡ ਅੱਡ ਚੁੱਲ੍ਹੇ ਬਣਾਏ ਆ ਉਹਨਾਂ ਨੂੰ ਸਮੇਟੋ। ਹੁਣ ਚੁੱਲ੍ਹਿਆਂ ਤੋਂ ਭਾਵ ਕੀ ਆ ਕਿ ਬਈ ਜਿਹੜੇ ਤੁਸੀਂ ਧੜੇ ਬਣਾਏ ਹੋਏ ਆ।
ਜੀ ਬਿਲਕੁਲ।
ਹੁਣ ਮਸਲਾ ਇਹ ਹੁੰਦਾ ਕਿ ਇਹ ਵੈਸੇ ਕਹਾਵਤ ਵੀ ਕਹੀ ਜਾਂਦੀ ਹੈ, 9 ਪੂਰਬੀਏ 13 ਚੁੱਲ੍ਹੇ, ਕਿ ਬਈ ਜਿੱਥੇ 4 ਇੱਟਾਂ ਮਿਲੀਆਂ ਉਹਨੇ ਆਪ ਦਾ ਜੁਗਾੜ ਲਾ ਲਿਆ।
ਜੀ ਜੀ ਬਿਲਕੁਲ
ਤਾਂ ਗੱਲ ਇਹ ਆ ਕਿ ਇਹ ਆਦੇਸ਼ ਦਾ ਇੱਕ ਹਿੱਸਾ ਸੀ ਜੋ ਆਦੇਸ਼ Sri Akal Takht Sahib ਨੇ ਦਿੱਤਾ।
ਜੀ।
ਹੁਣ ਸੁਧਾਰ ਲਹਿਰ ਵਾਲੇ ਆ ਗਏ ਟਰੈਕ ਤੇ, ਉਹ ਕਹਿੰਦੇ ਕਿ ਲਓ ਜੀ ਆਪਾਂ ਆ ਗਏ।
ਜੀ।
ਹੁਣ ਉਹਦੇ ਤੇ ਕੀ ਆ ਕਿ ਪਹਿਲਾਂ ਅਸਤੀਫਿਆਂ ਤੇ ਫੈਸਲਾ ਜਿਹੜਾ ਉਹ ਹੋਏਗਾ, ਉਸ ਨੂੰ ਉਹ ਦੇਖਣਗੇ।
ਬਿਲਕੁਲ ਜੀ।
ਉਸ ਤੋਂ ਬਾਅਦ ਫਿਰ ਉਹ ਭਰਤੀ ਪ੍ਰਕਿਰਿਆ ਜਿਹੜੀ ਹੈ ਤੁਹਾਨੂੰ ਲਾਗੂ ਕਰਨੀ ਪਵੇਗੀ। ਮਤਲਬ ਕਿ ਉਹਨਾਂ ਨੇ ਇੱਥੇ ਹੀ ਰਹਿਣਾ, ਕਿਤੇ ਜਾਣਾ ਨਹੀਂ ਹੈ। ਪਰ ਜਿਹੜੀ ਉਹਨਾਂ ਨੇ ਇਹ ਕਹਿ ਲਓ ਕਿ ਗੱਲ ਕਹੀ ਹੈ ਕਿ ਲਓ ਜੀ ਅਸੀਂ ਤੁਹਾਡੇ ਹੁਕਮਾਂ ਦੇ ਮੁਤਾਬਕ, ਆਦੇਸ਼ਾਂ ਦੇ ਮੁਤਾਬਕ ਆਪਣਾ ਜਿਹੜਾ ਸੁਧਾਰ ਲਹਿਰ ਵਾਲਾ ਸੀਗਾ ਅੱਡ ਰਾਗ ਉਹ ਸਮੇਟਤਾ, ਹੁਣ ਅਸਤੀਫਿਆਂ ਵਾਲੀ ਜਿਹੜੀ ਹੈ ਉਹ ਵਾਰੀ ਆ ਗਈ ਕਿ ਤੁਸੀਂ ਉਹ ਕਰਵਾਓ।
ਜੀ ਜੀ ਬਿਲਕੁਲ।
ਹੁਣ ਇੱਥੇ ਇੱਕ ਉਹ ਚੀਜ਼ ਜਿਹੜੀ ਹੈ ਉਹ ਹੋਰ ਵੀ ਮੇਰੇ ਖਿਆਲ ਦੇ ਨਾਲ ਦੇਖਣ ਵਾਲੀ ਹੋਏਗੀ, ਵਿਚਾਰਨ ਵਾਲੀ ਹੋਏਗੀ ਕਿ ਸੁਧਾਰ ਲਹਿਰ ਤਾਂ ਕੋਈ ਰਜਿਸਟਰਡ ਪਾਰਟੀ ਨਹੀਂ ਸੀ, ਇਹ ਤੇ ਇੱਕ ਨਾਰਾਜ਼ ਧੜਾ ਸੀਗਾ।
ਪਾਰਟੀ ਨਹੀਂ ਸੀ, ਬਿਲਕੁਲ ਜੀ।
ਤੁਸੀਂ ਦੇਖੋ ਨਾ, ਸਿਕੰਦਰ ਸਿੰਘ ਮਲੂਕਾ ਦੀ ਇੱਕ ਫੋਟੋ ਮੈਂ ਦੇਖੀ ਆ ਜਿਹਦੇ ਵਿੱਚ ਸਿਕੰਦਰ ਸਿੰਘ ਮਲੂਕਾ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਸੇਵਾ ਕਰ ਰਹੇ ਆ। ਇਹ ਫੋਟੋ ਬਹੁਤ ਕੁਝ ਕਹਿੰਦੀ ਆ, ਕਿਉਂਕਿ ਸਿਕੰਦਰ ਸਿੰਘ ਮਲੂਕਾ ਉਹ ਨੇਤਾ ਹੈ ਜੋ ਅਕਾਲੀ ਭਾਜਪਾ ਗੱਠਜੋੜ ਦੀ ਵਕਾਲਤ ਕਰਦੇ ਬੜੀ ਠੋਕ ਕੇ।
ਜੀ। ਹੂੰ ਹੂੰ
ਉਧਰੋਂ ਢੀਂਡਸਾ ਸਾਹਿਬ ਦਾ ਬਿਆਨ ਆਉਂਦਾ, ਵੱਡੇ ਢੀਂਡਸਾ ਸਾਹਿਬ ਦਾ, ਕਿ ਭਾਈ ਜੇ ਸੁਖਬੀਰ ਸਿੰਘ ਬਾਦਲ ਚੁਣ ਕੇ ਆ ਜਾਂਦੇ ਆ ਡੈਲੀਗੇਟਸ ਦੇ ਜ਼ਰੀਏ, ਨਵੀਂ ਭਰਤੀ ਦੇ ਜ਼ਰੀਏ, ਤਾਂ ਫਿਰ ਅਸੀਂ ਮਤਲਬ ਕਿ ਬਈ ਪ੍ਰਵਾਨ ਕਰਾਂਗੇ ਸੁਖਬੀਰ ਸਿੰਘ ਬਾਦਲ, ਕਿਉਂ ਨਹੀਂ ਪ੍ਰਧਾਨ ਹੋਣਗੇ?
ਜੀ, ਹੂੰ ਹੂੰ ਜੀ।
ਹਾਲਾਂਕਿ ਛੋਟਾ ਢੀਂਡਸਾ ਸਾਹਿਬ ਜਿਹੜੇ ਆ ਉਹ ਕੀ ਕਹਿੰਦੇ ਆ, ਉਹ ਵੀ ਥੋੜਾ ਜਿਹਾ ਕਹਿ ਲਓ ਕਿ ਬਈ ਸੋਚਣ ਵਿਚਾਰਨ ਦਾ ਹੋ ਸਕਦਾ ਵਿਸ਼ਾ।
ਹੂੰ ਹੂੰ
ਤਾਂ ਹੁਣ ਇੱਥੇ ਜੋ ਆਪਾਂ ਕਹਾਣੀ ਦੇਖ ਰਹੇ ਹਾਂ ਉਹ ਇਹ ਆ ਕਿ ਮੰਨ ਲਓ ਸੁਧਾਰ ਲਹਿਰ ਵਾਲੇ, ਜਿੱਥੇ ਆਪਾਂ ਗੱਲ ਥੋੜੀ ਖਤਮ ਕੀਤੀ ਸੀਗੀ ਉੱਥੋਂ ਫੇਰ ਸਟਾਰਟ ਕਰ ਦਿੰਦੇ ਆ ਕਿ ਇਹ ਤੇ ਕੋਈ ਰਜਿਸਟਰਡ ਪਾਰਟੀ ਨਹੀਂ, ਇਹਨਾਂ ਨੇ ਤੇ ਹਾਲੇ ਪਾਰਟੀ ਬਣਾਉਣ ਦਾ ਸੋਚ ਵਿਚਾਰ ਜਿਹੜਾ ਸ਼ੁਰੂ ਕਰ ਰੱਖਿਆ ਸੀਗਾ ਤੇ ਉਧਰੋਂ ਇਹ ਸਭ ਕੁਝ ਹੋ ਗਿਆ।
ਜੀ। ਹੂੰ ਜੀ ਜੀ ਜੀ। ਹੂੰ
ਤਾਂ ਕਹਿਣ ਦਾ ਮਤਲਬ ਇਹ ਆ ਕਿ ਦੂਸਰੇ ਅਕਾਲੀ ਦਲ, ਹੁਣ ਉਹਦੀ ਜੇ ਪਰਿਭਾਸ਼ਾ ਜਥੇਦਾਰ ਸਾਹਿਬਾਨ, ਸਿੰਘ ਸਾਹਿਬਾਨ ਦੱਸਣ ਤੇ ਬਿਹਤਰ ਹੋਏਗਾ ਕਿ ਕੀ ਉਹ ਦੂਜਿਆਂ ਤੇ ਲਾਗੂ ਨਹੀਂ ਹੁੰਦਾ?
ਹੂੰ ਹੂੰ
ਕਿਉਂਕਿ ਦੂਜੇ ਵੀ ਤੇ ਅਕਾਲੀ ਦਲ ਹੈਗੇ ਆ ਨਾ, ਦੂਜੇ ਵੀ ਤੇ ਧੜੇ ਹੈਗੇ, ਕਿੰਨੇ ਅਕਾਲੀ ਆ।
ਬਿਲਕੁਲ ਜੀ।
ਕਿ ਉਹ ਜਿਹੜਾ ਅੱਡ ਅੱਡ ਚੁੱਲ੍ਹਿਆਂ ਵਾਲਾ ਉਹ ਸਿਰਫ ਸੁਧਾਰ ਲਹਿਰ ਵਾਲਿਆਂ ਵਾਸਤੇ ਸ਼ਬਦ ਇਸਤੇਮਾਲ ਕੀਤਾ ਗਿਆ, ਜਾਂ ਜਿਹੜੇ ਅਕਾਲੀਆਂ ਚੋਂ ਗਾਂਹ ਅਕਾਲੀ ਦਲ ਨਿਕਲੇ ਆ, ਕੀ ਉਹਨਾਂ ਲਈ ਵੀ ਇਹ ਇੱਕ ਤਰ੍ਹਾਂ ਨਾਲ ਆਦੇਸ਼ ਹੈ?
ਹੋ ਗਏ ਦੋ ਚੁੱਲ੍ਹੇ ਜੀ, ਨਿਖੜ ਕੇ ਬਣੇ ਹੋਏ। ਜੀ ਜੀ। ਹੂੰ ਬਿਲਕੁਲ ਜੀ, ਬਿਲਕੁਲ।
ਇਹ ਵੀ ਇੱਕ ਇੰਟਰਸਟਿੰਗ ਸਵਾਲ ਹੋ ਜਾਂਦਾ ਹੈ ਨਾ ਸਰ। ਖੈਰ ਦੇਖੋ ਹੁਣ ਅੱਗੇ ਕੀ ਹੁੰਦਾ, ਪਰ ਫਿਰ ਮੈਂ ਜਿਵੇਂ ਕਹਿ ਰਿਹਾ ਕਿ ਤਕਨੀਕੀ ਤੌਰ ਤੇ ਇਹ ਚੀਜ਼ਾਂ ਹੁਣ ਸਮਝਣ ਵਿਚਾਰਨ ਜਾਂ ਕਹਿ ਲਓ ਖੋਜ ਦਾ ਵਿਸ਼ਾ ਨੇ ਕਿ ਇਸ ਤਰ੍ਹਾਂ ਜੇ ਸਿੱਧੇ ਰੂਪ ਦੇ ਵਿੱਚ ਜਥੇਬੰਦਕ ਢਾਂਚੇ 'ਚ ਧਾਰਮਿਕ ਤੌਰ ਤੇ ਇਹ ਫੈਸਲਾ ਲਾਗੂ ਹੁੰਦਾ ਤਾਂ ਕੀ ਅੱਗੇ ਜਾ ਕੇ ਇਹ ਸੰਵਿਧਾਨਕ ਸੰਕਟ ਨਹੀਂ ਬਣੇਗਾ ਤਕਨੀਕੀ ਤੌਰ ਤੇ?
ਹੂੰ ਜੀ। ਹੂੰ
ਇਹ ਵੀ ਪ੍ਰਸ਼ਨਾਂ ਦਾ ਪ੍ਰਸ਼ਨ ਮੂਲ ਤੌਰ ਤੇ ਕਹਿ ਲਓ ਕਿ ਬਣਦਾ ਜੀ।
ਪ੍ਰਸ਼ਨ ਬਣਦਾ। ਪਰ ਚਲੋ ਇਹ ਹੈ ਜੀ, ਸੁਧਾਰ ਲਹਿਰ ਵਾਲਿਆਂ ਕੋਲੇ ਜਿਹੜਾ ਉਹਨਾਂ ਨੇ ਆਪਦਾ ਤਰਕ ਦਿੱਤਾ ਨਾ, ਉਹ ਸਾਫ਼ ਹੈ। ਉਹ ਕਹਿੰਦੇ ਕਿ ਅਸੀਂ ਪਾਸੇ ਹੀ ਸੁਧਾਰ ਕਰਨ ਵਾਸਤੇ ਹੋਏ ਸੀਗੇ, ਅਕਾਲੀ ਦਲ ਦੇ ਵਿੱਚ ਸੁਧਾਰ ਹੋਣਾ ਸ਼ੁਰੂ ਹੋ ਗਿਆ ਤੇ ਸਾਨੂੰ ਇਤਰਾਜ਼ ਕੋਈ ਨਹੀਂ।
ਹਾਂਜੀ, ਉਹਨਾਂ ਨੂੰ ਤੇ ਇਹੀ ਹੈ ਨਾ ਕਿ ਪਰ ਤੁਸੀਂ ਅਸਤੀਫਿਆਂ ਤੇ ਅਮਲ ਕਰਵਾਓ, ਫਿਰ ਉਸ ਤੋਂ ਬਾਅਦ ਨਵੀਂ ਭਰਤੀ ਸ਼ੁਰੂ ਕਰਵਾ ਲਓ, ਉਹਦੇ ਵਾਸਤੇ 7 ਮੈਂਬਰੀ ਜਿਹੜੀ ਕਮੇਟੀ ਆ ਉਹਦੀ ਨਿਗਰਾਨੀ ਸਟਾਰਟ ਹੋ ਜਾਏਗੀ, ਸਾਨੂੰ ਕੋਈ ਦਿੱਕਤ ਨਹੀਂ ਹੈ, ਸਾਨੂੰ ਕੋਈ ਪਰੇਸ਼ਾਨੀ ਨਹੀਂ ਹੈ।
ਜੀ। ਹੂੰ ਜੀ। ਹੂੰ ਹੂੰ ਜੀ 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 ਬਿਲਕੁਲ। ਇੱਕ ਮਿੱਤਰ ਕਹਿ ਰਹੇ ਨੇ, ਕਰਮਜੀਤ ਸਿੰਘ ਜੀ ਕਹਿੰਦੇ ਹੌਲੀ ਹੌਲੀ ਇਹਨਾਂ ਨੇ ਸੁਖਬੀਰ ਬਾਦਲ ਨੂੰ ਪ੍ਰਧਾਨ ਮੰਨ ਲੈਣਾ, ਕਹਿੰਦੇ ਵੇਖ ਲਿਓ। ਵੇਖੋ ਜੀ, ਇਹ ਤੇ ਫਿਰ ਹੁਣ ਟਾਈਮ ਦੱਸੂਗਾ, ਇਸੇ ਚੀਜ਼ ਦਾ ਹੀ ਤੇ ਇੰਤਜ਼ਾਰ ਹੈ ਵੀ ਅੱਗੇ ਜਾ ਕੇ ਕੀ ਹੁੰਦਾ ਹੈ।